ਪਿੱਛੇ ਨਾ ਕੁਝ ਟਾਈਮ ਤੋਂ ਆਵਾਜ਼ ਆ ਰਹੀ ਸੀ, ਮੈਨੂੰ ਲੱਗਿਆ ਪਹਿਲਾਂ ਮੱਡ ਗਾਰਡ ਦੀ ਹੈ, ਪਰ ਜਦ ਅੱਗੇ ਦੇਖਿਆ ਇਹ ਮਾਸ਼ੇ ਜੀ ਘੁਸੇ ਹੋਏ ਨੇ ਤੇ ਜੇ ਇਹਨੂੰ ਕੱਢੂਗੇ ਤਾਂ ਹਵਾ ਨਿਕਲ ਜਾਣੀ। ਦੇਖਦੇ ਜਿੱਥੇ ਤੱਕ ਇਹਦੇ ਨਾਲ ਸਫ਼ਰ ਹੋਇਆ ਉੱਥੇ ਤੱਕ ਕਰਾਂਗੇ। ਮਿੱਤਰ ਆਪਣਾ ਅੱਗੇ ਲੰਘ ਗਿਆ। ਵੀਡੀਓ ਦੇਖ ਰਹੇ ਸਾਰੇ ਮਿੱਤਰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਨੇ ਆਪਣਾ ਸਫ਼ਰ ਸਟਾਰਟ ਕਰ ਲਿਆ ਜੀ ਰਿਸ਼ੀਕੇਸ਼ ਤੋਂ ਤੇ ਅੱਜ ਜਾਵਾਂਗੇ ਪਾਂਉਟਾ ਸਾਹਿਬ। ਤੇ ਇਹ ਵੀਰ ਹੈ ਜੀ ਯੂਪੀ ਤੋਂ, ਰਾਤੀ ਆਪਣੇ ਕੋਲੇ ਆ ਗਿਆ ਸੀਗਾ ਤੇ ਅੱਜ ਦਾ ਸਾਰਾ ਸਫ਼ਰ ਆਪਾਂ ਵੀਰ ਦੇ ਨਾਲ ਕਰਾਂਗੇ। ਤੇ ਇਹਨਾਂ ਦਾ ਧੰਨ ਜਿਗਰ ਇਹ ਸਿੰਪਲ ਸਾਈਕਲ ਦੇ ਨਾਲ ਹੇਮਕੁੰਟ ਸਾਹਿਬ ਦੀ ਯਾਤਰਾ ਕਰ ਚੁੱਕੇ ਨੇ। ਤੇ ਅਗਰ ਸੱਤ ਵਜੇ ਦੀ ਗੱਲ ਕਰਾਂ ਤਾਂ ਸਵੇਰ ਦਾ ਮਾਹੌਲ ਗੁਰਦੁਆਰਾ ਸਾਹਿਬ ਦਾ ਕੁਛ ਐਦਾਂ ਦਾ ਏ ਤੇ ਸੰਗਤਾਂ ਕੁਛ ਜਾ ਰਹੀਆਂ, ਕੁਛ ਆ ਰਹੀਆਂ। ਜਿੱਥੇ ਵੀ ਤੁਸੀਂ ਦੇਖੋਗੇ ਤੁਹਾਨੂੰ ਸੰਗਤ ਹੀ ਸੰਗਤ ਦਿਖੇਗੀ। ਇਹ ਪਾਰਕਿੰਗ ਸਾਰੀ ਫੁੱਲ ਹੈ ਇੱਧਰ ਵਾਲੀ। ਤੇ ਆਪਾਂ ਅੱਜ ਦਾ ਜੋ ਟਾਰਗੇਟ ਹੈ ਉਹ ਹੈ ਤਾਂ ਪਾਂਉਟਾ ਸਾਹਿਬ ਆ, ਸੌ ਕਿਲੋਮੀਟਰ ਹੈ। ਹੁਣ ਅਗਰ ਰਸਤੇ 'ਚ ਸੰਗਤ ਮਿਲਦੀ ਰਹੀ ਫਿਰ ਆਪਾਂ ਨੂੰ ਟਾਈਮ ਲੱਗ ਜਾਏਗਾ, ਨਹੀਂ ਆਪਾਂ ਤਕਰੀਬਨ ਚਾਰ ਪੰਜ ਵਜੇ ਤੱਕ ਪਹੁੰਚ ਜਾਂਗੇ ਉੱਥੇ। ਤੇ ਆਪਾਂ ਨੂੰ ਇਹ ਪਰਿਵਾਰ ਮਿਲਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਯਾਤਰਾ ਕਿੱਥੋਂ ਸਟਾਰਟ ਕਰੀ ਸੀਗੀ ਤੇ ਅੱਜ ਕਿੰਨਵਾਂ ਦਿਨ ਹੈ ਜੀ?
ਯਾਤਰਾ ਅਸੀਂ ਰਿਸ਼ੀਕੇਸ਼ ਤੋਂ, ਪਿੰਡ ਅਬਰਾਮਾ ਤੋਂ ਸਟਾਰਟ ਕਰੀ ਸੀ ਜੀ ਤੇ ਰਿਸ਼ੀਕੇਸ਼ ਆਏ, ਰਿਸ਼ੀਕੇਸ਼ ਤੋਂ ਜੀ ਹੇਮਕੁੰਟ ਸਾਹਿਬ ਗਏ, ਹੇਮਕੁੰਟ ਸਾਹਿਬ ਤੋਂ ਵਾਪਸ ਅਸੀਂ ਇੱਥੇ ਰਿਸ਼ੀਕੇਸ਼ ਰੁਕੇ ਆ ਨਾਈਟ 'ਚ। ਅੱਜ ਤਰੀਕ ਹੋ ਗਈ ਹੈ ਜੀ ਉੱਨੀ ਤਰੀਕ ਹੀ।
ਠੀਕ ਹੈ, ਹਾਂਜੀ
ਅੱਜ ਅਸੀਂ ਵਾਪਸ ਪਿੰਡ ਦੇਵੀ ਨਗਰ ਅਬਰਾਮਾ ਜਾ ਰਹੇ ਹਾਂ।
ਠੀਕ ਹੈ। ਤੇ ਰਸਤੇ ਵਿੱਚ ਮੀਂਹ ਕਿੰਨਾ ਕੁ ਮਿਲਿਆ ਫਿਰ?
ਰਸਤੇ ਵਿੱਚ ਮੀਂਹ ਸਾਨੂੰ ਉੱਪਰ ਛੇ ਕਿਲੋਮੀਟਰ 'ਚ ਤਾਂ ਬਹੁਤ ਜ਼ਿਆਦਾ ਮਿਲਿਆ ਜੀ, ਨੀਚੇ ਸਾਰਾ ਸਾਫ਼ ਸੀ।
ਉੱਤੇ ਮੀਂਹ ਬਹੁਤ ਹੈ ਨਾ, ਤੇ ਉੱਤੇ ਬਰਫ਼ ਵਗੈਰਾ ਸੀਗੀ ਜਦੋਂ ਗਏ ਤੁਸੀਂ?
ਨਹੀਂ, ਬਰਫ਼ ਬਿਲਕੁਲ ਨਹੀਂ ਸੀ, ਕਲੀਨ ਸੀ ਸਾਰਾ, ਨੀਟ ਐਂਡ ਕਲੀਨ ਹੈ, ਸਾਫ਼ ਸੁਥਰਾ ਸੀ।
ਠੀਕ ਹੈ। ਤੇ ਗੁਰੂ ਮਹਾਰਾਜ ਤੁਹਾਡੀ ਯਾਤਰਾ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਜਿਹੜੀ ਆਪਣੀ ਵੀਡੀਓ ਪਈ ਸੀਗੀ ਉਹ ਵੀਡੀਓ ਇੰਨੀ ਕੁ ਚੱਲ ਗਈ ਵੀ ਹਲੇ ਆਪਾਂ ਨੇ ਆਪਣੇ ਚੈਨਲ ਤੋਂ ਤਾਂ ਅਪਲੋਡ ਨਹੀਂ ਕੀਤੀ, ਗੁਰੂ ਮਹਾਰਾਜ ਦੀ ਕਿਰਪਾ ਨਾਲ ਵੀ ਇਹ ਵੀਰ ਉਹ ਆ ਜਿਹੜੇ ਵੀਡੀਓ ਦੇਖਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਛਾ, ਯਾਤਰਾ ਨੂੰ ਜਾ ਰਹੇ ਹੋ ਜਾਂ ਆ ਰਹੇ ਹੋ?
ਯਾਤਰਾ ਕਰਿਆ ਇਹ ਦਰਬਾਰ ਸਾਹਿਬ ਦਰਸ਼ਨ ਕਰਕੇ ਆ ਗਏ ਆ।
ਵਧੀਆ ਹੋਏ ਜੀ, ਬਹੁਤ ਵਧੀਆ ਦਰਸ਼ਨ, ਹਾਂ, ਬਹੁਤ
ਦਰਸ਼ਨ ਵਧੀਆ ਹੋ ਗਏ?
ਬਹੁਤ ਵਧੀਆ
ਵਧੀਆ ਹੋਏ।
ਤੇ ਮੌਸਮ ਕਿਦਾਂ ਦਾ ਸੀਗਾ?
ਮੌਸਮ, ਬਹੁਤ ਵਧੀਆ, ਬਹੁਤ ਸੋਹਣਾ।
ਵਧੀਆ ਮੌਸਮ ਹੈ ਜੀ, ਵਧੀਆ।
ਹਾਂ, ਕੋਈ ਬਾਰਿਸ਼ ਕਰਕੇ ਦਿੱਕਤ ਤਾਂ ਨਹੀਂ ਆਈ?
ਮਹਾ ਨਾ ਕੋਈ ਕੋਈ
ਨਹੀਂ ਨਹੀਂ ਨਹੀਂ,
ਅੱਛਾ, ਆਪਣਾ ਏਰੀਆ ਕਿਹੜਾ ਹੈ?
ਆਪਾਂ ਮੋਹਾਲੀ ਤੋਂ।
ਤੁਸੀਂ ਮੋਹਾਲੀ ਤੋਂ ਹੀ?
ਆਪਣਾ ਮੇਰਾ ਨਿਊ ਚੰਡੀਗੜ੍ਹ ਜੀ।
ਕਿਆ ਬਾਤ ਆ, ਫਿਰ ਤਾਂ ਹਮਾਰੇ ਇਲਾਕੇ ਕੇ ਆ ਯਾਰ। ਹੈਂ? ਤੇ ਇਹ ਵੀਰ ਤੁਸੀਂ ਕਿੱਥੋਂ ਜੀ?
ਨਾਭੇ ਕੋਲ ਦੇ ਆ ਜੀ।
ਤੁਸੀਂ ਨਾਭੇ।
ਨਾਭੇ ਬਾਗੜੀਆਂ, ਭਾਈ ਕੀ ਬਾਗੜੀ।
ਤੇ ਉੱਥੋਂ ਡਾਇਰੈਕਟ ਚੱਲ ਕੇ ਫਿਰ ਰਿਸ਼ੀਕੇਸ਼ ਪਹੁੰਚ ਗਏ ਸੀਗੇ ਜਾਂ ਰਸਤੇ 'ਚ ਰੁਕੇ ਸੀਗੇ?
ਰਾਤ ਪਾਂਉਟਾ ਸਾਹਿਬ ਰੁਕੇ।
ਅੱਛਾ, ਪਾਂਉਟਾ ਸਾਹਿਬ ਰੁਕੇ ਸੀ। ਹੁਣ ਜਾ ਰਹੇ ਹੋ ਤੁਸੀਂ ਤੇ ਅੱਜ ਫਿਰ ਜੋਸ਼ੀਮਠ ਰੁਕੋਗੇ?
ਹਾਂਜੀ, ਜਾ ਰਹੇ ਹਾਂ ਜੀ।
ਜੋਸ਼ੀਮਠ ਰੁਕ ਜਾਓ, ਸਟੇ ਵਧੀਆ ਮਿਲ ਜੇਗੀ। ਅਗਰ ਘਾਟ ਗਏ ਫਿਰ ਉੱਥੇ ਸੰਗਤ ਬਹੁਤ ਹੈ। ਬਾਕੀ ਠੀਕ ਹੈ, ਗੁਰੂ ਮਹਾਰਾਜ ਤੁਹਾਡੀ ਯਾਤਰਾ ਸਫਲ ਕਰੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਅੱਜ ਦਾ ਸਭ ਤੋਂ ਬੜਾ ਟਾਰਗੇਟ ਤਿੰਨ ਕਿਲੋਮੀਟਰ ਦਾ ਜਾਮ ਪਾਰ ਕਰਨਾ। ਇਹ ਇੱਥੇ ਇਦਾਂ ਹੀ ਲੱਗਿਆ ਰਹਿੰਦਾ ਕਿਉਂਕਿ ਸੀਜ਼ਨ ਦਾ ਟਾਈਮ ਹੈ। ਤੇ ਆਪਣਾ ਮਿੱਤਰ ਉਹ ਪਿੱਛੇ ਆ ਰਿਹਾ।
ਇਹ ਆਪਾਂ ਨੂੰ ਤਿੰਨ ਕਿਲੋਮੀਟਰ ਤੱਕ ਮਿਲੇਗਾ। ਰੇਲਵੇ ਟਰੈਕ ਤੇ ਜਾ ਕੇ ਥੋੜਾ ਆਰਾਮ ਮਿਲੇਗਾ, ਉਹ ਤੱਕ ਇਦਾਂ ਹੀ ਜਾਣਾ ਪਊਗਾ। ਤੇ ਇਹ ਸਿੱਧਾ ਰੋਡ ਜਾ ਰਿਹਾ ਜੀ ਹਰਿਦੁਆਰ ਨੂੰ, ਤੇ ਆਪਾਂ ਨੇ ਹਰਿਦੁਆਰ ਨਹੀਂ ਜਾਣਾ, ਤੇ ਆਪਾਂ ਨੇ ਇੱਥੋਂ ਜਿਹੜਾ ਇਹ ਰਾਈਟ ਨੂੰ ਰਸਤਾ ਜਾ ਰਿਹਾ ਦੇਹਰਾਦੂਨ ਵਾਲਾ, ਇਸ ਨੂੰ ਜਾਵਾਂਗੇ। ਤੇ ਦੇਹਰਾਦੂਨ ਵੀ ਆਪਾਂ ਨੇ ਸਿਟੀ 'ਚ ਨਹੀਂ ਐਂਟਰ ਕਰਨਾ, ਬਾਈਪਾਸ ਨਿਕਲ ਜਾਂਗੇ ਸਿੱਧਾ ਹਰਿਦੁਆਰ ਅਠਾਰਾਂ ਕਿਲੋਮੀਟਰ ਤੇ, ਤੇ ਇੱਧਰ ਇਹ ਦੇਹਰਾਦੂਨ ਨੂੰ ਜਾ ਰਿਹਾ ਪਾਂਉਟਾ ਸਾਹਿਬ ਨੂੰ। ਸਰ ਸਰਦਾਰ ਸਾਹਿਬ ਨੇ ਸਾਈਕਲ ਪੂਰਾ ਖਿੱਚਿਆ ਵਾ। Okay report. ਇਹ ਸਾਹਮਣੇ ਲੱਗਿਆ ਬੋਰਡ ਦੱਸ ਰਿਹਾ ਦੇਹਰਾਦੂਨ ਰਹਿ ਗਿਆ ਇਕੱਤੀ ਤੇ ਪਾਂਉਟਾ ਸਾਹਿਬ ਰਹਿ ਗਿਆ ਜੀ ਪਚਾਸੀ ਕਿਲੋਮੀਟਰ। ਰੋਡ ਸਾਫ਼ ਹੈ, ਵਿੱਚ ਕਿਤੇ ਕਿਤੇ ਫਲਾਈਓਵਰ ਆ ਜਾਂਦੇ। ਜਿੱਥੇ ਫਲਾਈਓਵਰ ਆਂਦਾ ਆਪਣੇ ਵਾਲੇ ਸਾਈਕਲ ਦੇ ਗੇਅਰ ਡਾਊਨ ਹੋ ਜਾਂਦੇ, ਚੈਨ ਭਾਰੀ ਹੋ ਗਈ, ਆਪਾਂ ਢਿੱਲੀ ਕਰ ਲੈਂਦੇ। ਪਰ ਆਪਣਾ ਮਿੱਤਰ ਬਹੁਤ ਜ਼ੋਰ ਮਾਰ ਰਿਹਾ ਯਾਰ, ਇਹ ਧੰਨ ਹੈ ਵੀ ਇਹ ਸਿੰਪਲ ਸਾਈਕਲ ਤੇ ਹੇਮਕੁੰਟ ਸਾਹਿਬ ਦੀ ਯਾਤਰਾ ਕਰ ਗਿਆ। ਜਿੱਥੇ ਉਹਨੂੰ ਲੱਗੇਗਾ ਵੀ ਜ਼ੋਰ ਜ਼ਿਆਦਾ ਲੱਗ ਰਿਹਾ, ਉੱਥੇ ਇਹ ਉਤਰ ਜਾਏਗਾ। ਸਾਹਮਣੇ ਬੋਰਡ ਤੇ ਲਿਖਿਆ ਹੋਇਆ ਰਿਸ਼ੀਕੇਸ਼ ਪੱਚੀ ਕਿਲੋਮੀਟਰ। ਫਲਾਈਓਵਰ ਦੇ ਨੀਚੇ ਕੱਟ ਹੈ ਤੇ ਰਾਈਟ ਸਾਈਡ ਨੂੰ ਇਹ ਰਸਤਾ ਜਾਂਦਾ ਹੈ ਰਿਸ਼ੀਕੇਸ਼। ਆਪਾਂ ਨੇ ਇਹ ਵਾਲਾ ਰਸਤਾ ਨਹੀਂ ਫੜਿਆ ਕਿਉਂਕਿ ਆਪਣੇ ਸਾਥੀ ਕੋਲੇ ਸਾਈਕਲ ਸਾਈਕਲ ਸਿੰਪਲ ਹੈ, ਤਾਂ ਪਹਾੜੀ ਸਫ਼ਰ ਔਖਾ ਹੋ ਜਾਣਾ। ਤਾਂ ਆਪਾਂ ਨੇ ਛੇ ਕਿਲੋਮੀਟਰ ਸਫ਼ਰ ਵਧਾ ਲਿਆ ਤਾਂ ਸਿੱਧਾ ਪਲੇਨ ਰਸਤੇ ਤੇ ਆਏ। ਸਾਹਮਣੇ ਵਾਲਾ ਰੋਡ ਆ ਰਿਹਾ ਪਾਂਉਟਾ ਸਾਹਿਬ ਤੋਂ ਤੇ ਇੱਧਰ ਨੂੰ ਚਲੇ ਜਾਂਦਾ ਜੀ ਇਹ ਰਿਸ਼ੀਕੇਸ਼ ਨੂੰ। ਅੱਗੇ ਸਾਰਾ ਪਹਾੜੀ ਸਫ਼ਰ ਹੈ। ਪਹਾੜੀ ਸਫ਼ਰ ਬਹੁਤ ਔਖਾ ਹੋਣਾ ਤਾਂ ਵੀ ਚਲੋ ਆਪਾਂ ਤਾਂ ਚੜ੍ਹ ਲਾਂਗੇ, ਫਿਰ ਮਿੱਤਰ ਨੂੰ ਤੋਰ ਕੇ ਚੜਾਉਣਾ ਪੈਣਾ ਤਾਂ ਤਾਂ ਕਰਕੇ ਆਪਾਂ ਜਿਹੜਾ ਮੇਨ ਹਾਈਵੇ ਆ ਹਰਿਦੁਆਰ ਵਾਲਾ, ਆਪਾਂ ਉਸ ਤੇ ਲੈ ਆਏ ਤੇ ਹੁਣ ਆਪਾਂ ਉਸੇ ਰੋਡ ਤੇ ਮਿਲ ਗਏ। ਇੱਥੋਂ ਵੀਹ ਕਿਲੋਮੀਟਰ ਦੇਹਰਾਦੂਨ ਹੈ ਤੇ ਜ਼ਿਆਦਾ ਨਹੀਂ ਤਾਂ ਸੱਠ ਪੈਂਹਠ ਕਿਲੋਮੀਟਰ ਪਾਂਉਟਾ ਸਾਹਿਬ ਹੋਏਗਾ। ਤੇ ਸਮਾਂ ਇਸ ਟਾਈਮ ਹੋ ਰਿਹਾ ਤਕਰੀਬਨ ਨੌ ਕੁ ਵਜੇ ਦਾ। ਮੌਸਮ ਸਹੀ ਹੈ, ਧੁੱਪ ਠੀਕ ਹੈ, ਕੋਈ ਇੰਨੀ ਬਹੁਤੀ ਜ਼ਿਆਦਾ ਨਹੀਂ ਹੈ। ਸਫ਼ਰ ਕਰਕੇ ਆਨੰਦ ਆ ਰਿਹਾ। ਆਪਾਂ ਇਸ ਟਾਈਮ ਜਿਹੜਾ ਲੱਛੀ ਵਾਲਾ ਨੈਸ਼ਨਲ ਪਾਰਕ ਹੈ, ਆਪਾਂ ਉਹਨੂੰ ਪਾਰ ਕਰ ਰਹੇ ਹਾਂ। ਤੇ ਸਾਡਾ ਪਾਰਕ ਦਾ ਏਰੀਆ ਹੈ ਤੇ ਇੱਥੋਂ ਜਿਹੜਾ ਦੇਹਰਾਦੂਨ ਹੈ ਉਹ ਪੰਦਰਾਂ ਕਿਲੋਮੀਟਰ ਰਹਿ ਜਾਂਦਾ ਤੇ ਅੰਬਾਲਾ ਇੱਕ ਸੌ ਅਠਾਹਠ ਤੇ ਮਸੂਰੀ ਆਪਾਂ ਨੇ ਜਾਣਾ ਨਹੀਂ, ਇਹ ਉਣੰਜਾ ਹੈ। ਰੋਕਿਆ ਆਪਾਂ ਟੋਲ ਪਲਾਜ਼ੇ ਤੇ, ਤੇ ਮਿੱਤਰ ਪਾਣੀ ਭਰ ਕੇ ਹਟਿਆ। ਲੈ ਮੁੰਡਿਆ ਖਾ ਗਿਰੀ ਇੱਕ। ਪਾਣੀ ਠੰਡਾ ਗਰਮ ਹੈ?
ਸਹੀ ਹੈ, ਬਸ ਚੱਲਦੇ, ਇੱਥੋਂ ਥੋੜਾ ਹੀ ਰਹਿ ਗਿਆ ਆਪਣਾ, ਅੱਗੇ ਜਾ ਕੇ ਖਾਂਦੇ ਪੀਂਦੇ ਕੁਛ। ਜਿੱਥੇ ਆਪਾਂ ਰੁਕ ਕੇ ਪਾਣੀ ਪੀਆ ਤੇ ਇੱਥੇ ਬੈਠ ਕੇ ਆਨੰਦ ਆਉਣ ਲੱਗ ਗਿਆ ਤੇ ਆਪਾਂ ਨੇ ਇੱਥੇ ਹੀ ਡੇਰੇ ਲਗਾ ਲਏ। ਇਹ ਲਾਗੇ ਆਪਣੇ ਸਾਈਕਲ ਖੜੇ ਆ ਤੇ ਉਹ ਪ੍ਰਭ ਨੂਰ ਵਾਲਾ ਖੜਾ ਏ ਤੇ ਪ੍ਰਭ ਨੂਰ ਇੱਧਰ ਬੈਠਾ ਏ। ਇਹ ਮੁੰਡਾ ਜਿਹੜਾ ਆਪਣੇ ਪੰਜ ਸਾਹਿਬਜ਼ਾਦੇ ਹੋਏ ਆ, ਪੰਜ ਪਿਆਰੇ ਹੋਏ ਆ, ਪੰਜ ਪਿਆਰਿਆਂ ਵਿੱਚ ਜਿਹੜੇ ਭਾਈ ਸਾਹਿਬ ਭਾਈ ਧਰਮ ਸਿੰਘ ਹੈ, ਇਹ ਉਹਨਾਂ ਦੇ ਪਿੰਡ ਦੇ ਲਾਗੇ ਦਾ ਏ। ਉਹਨਾਂ ਦਾ ਪਿੰਡ ਸੀਗਾ ਹਸਤਨਾਪੁਰ ਤੇ ਹਸਤਨਾਪੁਰ ਤੋਂ ਲਾਗੇ ਤੋਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਕਿੱਥੋਂ ਯਾਤਰਾ ਸ਼ੁਰੂ ਕਰੀ ਸੀਗੀ ਤੇ ਕਿੱਥੇ ਕਿੱਥੇ ਯਾਤਰਾ ਕਰਨੀ ਹੈ ਔਰ ਅੱਜ ਕਿੰਨਵਾਂ ਦਿਨ ਹੈ ਤੁਹਾਡਾ?
ਬਾਈ ਅੱਜ ਮੇਰਾ ਸਤਾਰਵਾਂ ਦਿਨ ਆ, ਦੋ ਤਰੀਕ ਤੇ ਇਸੀ ਜੂਨ ਦੀ ਦੋ ਤਰੀਕ ਨੂੰ ਯਾਤਰਾ ਚਾਲੂ ਕੀਤੀ ਸੀ, ਜ਼ਿਲ੍ਹਾ ਮੇਰਠ, ਪਿੰਡ ਰਾਮਰਾਜ ਤੋਂ।
ਠੀਕ ਹੈ, ਠੀਕ ਹੈ।
ਤੇ ਸਭ ਤੋਂ ਪਹਿਲੀ ਆਪਣਾ ਯਾਤਰਾ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਦੀ ਕੀਤੀ ਆ। ਹੇਮਕੁੰਟ ਸਾਹਿਬ ਤੋਂ ਆਪਾਂ ਰਿਸ਼ੀਕੇਸ਼ ਆਏ। ਰਿਸ਼ੀਕੇਸ਼ ਆ ਕੇ ਆਪਣੇ ਮਨ ਦੇ ਵਿੱਚ ਵਿਚਾਰ ਆਇਆ ਕਿ ਯਾਰ Paonta ਸਾਹਿਬ ਵੀ ਜ਼ਰੂਰ ਜਾਣਾ ਆ, ਤੇ ਫਿਰ ਆਪਾਂ Paonta ਸਾਹਿਬ ਦੀ ਯਾਤਰਾ ਜਿਹੜੀ ਹੈ ਰਿਸ਼ੀਕੇਸ਼ ਤੋਂ ਅੱਜ ਅੱਜ ਚਾਲੂ ਕੀਤੀ ਆ ਸਤਾਰਵੇਂ ਦਿਨ ਆਪਦੇ ਘਰ।
ਹਾਂ, ਤੇ ਹੁਣ ਤੱਕ ਜਿਹੜਾ ਪਹਾੜੀ ਸਫ਼ਰ ਕਰਿਆ ਏ ਉਹਦੇ ਵਿੱਚ ਬਹੁਤ ਜ਼ੋਰ ਲੱਗਿਆ, ਪਰ ਅੱਜ ਮੁੰਡਾ ਵਾਟਾਂ ਵੱਢਦੇ ਹੀ ਜਾ ਰਿਹਾ ਤੇ ਹੁਣ ਤੱਕ ਇਹ ਤੀਹ ਕਿਲੋਮੀਟਰ ਦਾ ਸਫ਼ਰ ਕੱਢ ਚੁੱਕਿਆ। ਤੇ ਜਿਹੜੇ ਹਿਸਾਬ ਦੀ ਸਪੀਡ ਹੈ, ਸਫ਼ਰ ਰਹਿ ਗਿਆ ਸਾਰਾ ਚੌਂਹਠ ਕਿਲੋਮੀਟਰ ਦਾ ਤੇ ਦੋ ਕੁ ਘੰਟੇ 'ਚ ਕੱਢ ਦੂੰਗੇ।
ਕੱਢ ਦਾਂਗੇ, ਕੱਢ ਦਾਂਗੇ।
ਵੀ ਰੋਡ ਸਿੱਧਾ ਹੈ, ਫਲਾਈਓਵਰ ਵਾਲਾ ਹਿਸਾਬ ਕਿਤਾਬ ਹੈ ਤੇ ਆਪਣਾ ਜਿਹੜਾ ਪੌਡਕਾਸਟ ਵਾਲਾ ਸੈਟਅਪ ਉਹ ਆਪਣਾ ਇੱਥੇ ਹੀ ਲੱਗ ਗਿਆ। ਵੀ ਇੱਥੇ ਹੀ ਬੈਠ ਕੇ ਅਸੀਂ ਮਾਈਕ ਲਗਾ ਕੇ ਇੱਕ ਦੋ ਵੀਡੀਓ ਹੋਰ ਸ਼ੂਟ ਕਰ ਲਾਂਗੇ, ਮਾਹੌਲ ਇੱਕ ਨੰਬਰ ਹੈ।
ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ।
ਤੇ ਫਿਰ ਅੱਗੇ ਕਿੱਥੇ ਕਿੱਥੇ ਯਾਤਰਾ ਕਰਨੀ ਹੈ ਇਸ ਯਾਤਰਾ ਤੋਂ ਬਾਅਦ?
ਅੱਗੇ ਬਾਈ ਆਪਾਂ ਅਗਸਤ ਦੇ ਵਿੱਚ ਕੋਈ ਸੋਚਿਆ ਆ ਪਲਾਨ, ਤੇ ਉਸ ਚੀਜ਼ ਤੇ ਆਪਾਂ ਕੰਮ ਚੱਲਦਾ ਪਿਆ ਆ, ਦਿਮਾਗ ਦੇ ਵਿੱਚ ਚੀਜ਼ਾਂ ਦੌੜਨ ਦੀ ਆ ਬਹੁਤ ਸਾਰੀਆਂ।
ਠੀਕ ਹੈ, ਹਾਂ
ਜਿੱਦਾਂ ਵੀ ਸੰਗਤ ਦੀ ਸਪੋਰਟ ਰਹੇਗੀ, ਸਾਰਾ ਕੁਝ ਤੁਹਾਡੀ ਸਪੋਰਟ ਨਾਲ ਹੀ ਏ।
ਹਾਂ।
ਜਿੰਨਾ ਜ਼ਿਆਦਾ ਸਪੋਰਟ ਕਰੋਗੇ।
ਅੱਛਾ, ਆਪਣੇ ਆਪਣੇ ਚੈਨਲ ਦਾ ਨਾਮ ਦੱਸ ਦਿਓ ਵੀ ਚੈਨਲ ਕਿਹੜਾ ਤੁਹਾਡਾ,
ਆਪਾਂ ਵੈਂਡਰ ਲਿਸਟ ਵਿਦ ਪ੍ਰਭਨੂਰ ਦੇ ਨਾਮ ਤੋਂ ਆਪਣਾ ਚੈਨਲ ਆ, ਇੰਸਟਾ ਦਾ ਚੈਨਲ ਆ ਜੀ ਅਜੇ ਤੇ ਤੇ YouTube Insta ਦੀ ਬਾਇਓ ਦੇ ਵਿੱਚ ਆਪਾਂ YouTube ਦਾ ਲਿੰਕ ਪਾਇਆ ਹੋਇਆ, ਉੱਥੋਂ ਜਾ ਕੇ ਤੁਸੀਂ YouTube ਨੂੰ ਸਬਸਕ੍ਰਾਈਬ ਕਰ ਸਕਦੇ ਜੀ।
ਤੇ ਜਿੰਨੇ ਵੀ ਵੀਰ ਇਸ ਵੀਡੀਓ ਨੂੰ ਦੇਖ ਰਹੇ ਨੇ ਤਾਂ ਇਸ ਵੀਰ ਨੂੰ ਜ਼ਰੂਰ ਸਪੋਰਟ ਕਰਿਓ। ਮੈਂ ਹੋਰ ਨੂੰ ਇੰਨਾ ਜ਼ਿਆਦਾ ਪ੍ਰਮੋਟ ਨਹੀਂ ਕਰ ਰਿਹਾ, ਇਸ ਵੀਰ ਨੂੰ ਇਸ ਕਰਕੇ ਕਰ ਰਿਹਾ ਵੀ ਯਾਰ ਇਹਦਾ ਸਿੰਪਲ ਸਾਈਕਲ ਹੈ ਔਰ ਸਿੰਪਲ ਸਾਈਕਲ ਤੇ ਇਹ ਹੇਮਕੁੰਟ ਸਾਹਿਬ ਜਾ ਆਏ ਆ। ਅੱਜ ਮੈਂ ਇਸ ਦੇ ਨਾਲ ਹੀ ਸਫ਼ਰ ਕਰ ਰਿਹਾ, ਨਾਲ ਸਫ਼ਰ ਕਰਕੇ ਪਤਾ ਲੱਗ ਰਿਹਾ ਵੀ ਯਾਰ ਸਿੰਪਲ ਸਾਈਕਲ ਵਾਲੇ ਦਾ ਜ਼ੋਰ ਬਹੁਤ ਲੱਗਦਾ। ਪਿੱਛੇ ਵਾਲਾ ਰਸਤਾ ਵੀ ਆਪਾਂ ਤਾਂ ਹੀ ਸ਼ਾਰਟਕਟ ਨਹੀਂ ਲਿਆ, ਸ਼ਾਰਟਕਟ ਪੈਂਦਾ ਤਾਂ ਠੀਕ ਸੀਗਾ ਪਰ ਉਹ ਪਹਾੜੀ ਰਸਤਾ ਦਾ, ਉਹਦੇ ਵਿੱਚ ਆਪਾਂ ਨੂੰ ਟਾਈਮ ਬਹੁਤ ਲੱਗ ਜਾਣਾ ਸੀਗਾ, ਇਸੇ ਕਰਕੇ ਆਪਾਂ ਨੇ ਇਹ ਵਾਲਾ ਰਸਤਾ ਫੜ ਲਿਆ। ਤੇ ਛੇ ਕਿਲੋਮੀਟਰ ਦਾ ਜ਼ਿਆਦਾ ਪਿਆ ਪਰ ਵਧੀਆ ਰਿਹਾ, ਹੁਣ ਤੱਕ ਆਪਾਂ ਤੀਹ ਕਿਲੋਮੀਟਰ ਸਫ਼ਰ ਕੱਢ ਆਏ। ਤੇ ਬਾਕੀ ਜਿਹੜਾ ਚੌਂਹਠ ਕਿਲੋਮੀਟਰ ਦਾ ਰਹਿ ਗਿਆ, ਪੰਦਰਾਂ ਕਿਲੋਮੀਟਰ ਇੱਥੇ ਪਏਗਾ ਆਪਾਂ ਨੂੰ ਸ਼੍ਰੀਨਗਰ, ਉੱਥੇ ਰੁਕਾਂਗੇ ਥੋੜਾ ਥੋੜਾ ਖਾ ਪੀ ਕੇ ਫਿਰ ਅੱਗੇ ਦਾ ਸਫ਼ਰ ਸਟਾਰਟ ਕਰਾਂਗੇ।
ਦੀਪ ਦੇਹਰਾਦੂਨ।
ਦੇਹਰਾਦੂਨ, ਹਾਂ ਮੇਰੇ ਦਿਮਾਗ 'ਚ ਸ਼੍ਰੀਨਗਰ ਆ ਗਿਆ ਵੀ ਅੱਗੇ ਦੇਹਰਾਦੂਨ ਹੈ, ਦੇਹਰਾਦੂਨ ਰੁਕਾਂਗੇ ਫਿਰ ਆਪਾਂ ਜਾ ਕੇ। ਤੇ ਮੁੰਡੇ ਨੂੰ ਨਾਰੀਅਲ ਇੰਨਾ ਕੁ ਸਵਾਦ ਲੱਗਿਆ, ਇਹ ਇੱਕ ਲੈਣ ਹੋਰ ਚਲਾ ਗਿਆ ਉਹਦੇ ਕੋਲ, ਉਹ ਸਾਹਮਣੇ ਖੜਾ ਹੈ।
ਕਿਉਂਕਿ ਗਰਮੀ ਬਹੁਤ ਹੈ। ਤੇ ਇਹ ਨਾਰੀਅਲ ਤਾਜ਼ਾ ਦਿਖਿਆ, ਓ ਆਰ ਐਸ ਆਪਾਂ ਨੇ ਤਾਂ ਹੀ ਨਹੀਂ ਪੀਆ। ਤੇ ਜਿੰਨੀ ਵੀ ਸੰਗਤ ਉੱਪਰੋਂ ਦਰਸ਼ਨ ਕਰਕੇ ਆਉਂਦੀ ਹੈ, ਖੰਘ ਜੀ ਪਤਾ ਨਹੀਂ ਕਿਹੜੀ ਗੱਲੋਂ ਛਿੜ ਜਾਂਦੀ, ਪਤਾ ਨਹੀਂ ਪਾਣੀ ਠੰਡਾ ਪੀ ਹੋਈ ਜਾਂਦਾ। ਵੀ ਜਿਹੜੇ ਵੀ ਕੋਲ ਰੁਕਦੇ ਆ ਉਹ ਵੀ ਖੁੱਲ ਖੁੱਲ ਜੀ ਕਰਦੇ ਆ। ਤੇ ਆਪਣਾ ਵੀ ਹਿਸਾਬ ਕਿਤਾਬ ਅੱਜ ਆਹੀ ਬਣਿਆ ਹੋਇਆ। ਤੇ ਲੋਕੀ ਰੁਕ ਰਹੇ ਆ, ਦੇਖ ਕੇ ਹੈਰਾਨ ਹੋ ਰਹੇ ਵੀ ਮੁੰਡੇ ਸਾਈਕਲਾਂ 'ਤੇ ਫਿਰ ਰਹੇ। ਤੇ ਉੱਧਰ ਮੈਨੂੰ ਲੱਗਦਾ ਉਹਨੇ ਉਹਦੇ ਨਾਲ ਆੜੀ ਪਾ ਲਈ। ਸ਼ੁਕਰ ਆ ਗਿਆ, ਆ ਜਾ ਆ ਜਾ। ਤੇ ਆਪਾਂ ਇਸ ਟਾਈਮ ਪਹੁੰਚ ਗਏ ਜੀ ਦੇਹਰਾਦੂਨ। ਦੇਹਰਾਦੂਨ ਰੁਕ ਕੇ ਕੁਝ ਖਾਂਦੇ ਪੀਂਦੇ, ਮਿੱਤਰ ਆਪਣਾ ਪਿੱਛੇ ਆ ਰਿਹਾ ਤੇ ਟ੍ਰੈਫਿਕ ਬਹੁਤ ਹੈ ਇੱਥੇ। ਤੇ ਆਪਾਂ ਇੱਥੋਂ ਖੱਬੇ ਮੁੜ ਜਾਂਗੇ ਕਿਉਂਕਿ ਦੇਹਰਾਦੂਨ ਸਿਟੀ 'ਚ ਆਪਾਂ ਨੇ ਜਾਣਾ ਨਹੀਂ, ਉੱਥੇ ਟ੍ਰੈਫਿਕ ਬਹੁਤ ਹੈ। ਆਪਾਂ I S B T ਹੁੰਦੇ ਹੋਏ ਬਾਈਪਾਸ ਰਾਹੀਂ ਬਾਹਰ ਨਿਕਲ ਜਾਂਗੇ। ਅੱਜ ਦਾ ਸਫ਼ਰ ਆਪਣਾ ਘੱਟ ਹੈ। ਤੇ ਇਹ ਮੁੰਡਾ ਕਹਿੰਦਾ ਜੀ ਭਾਈ ਰੋਟੀ ਖਾਏ ਬਿਨਾ ਮੇਰਾ ਸਾਈਕਲ ਨਹੀਂ ਚੱਲਦਾ, ਤੇ ਆਪਣਾ ਕੰਮ ਉਲਟ ਹੈ। ਤੇ ਆਪਣਾ ਫਿਰ ਜਿਹੜੀ ਸੂਈ ਆ ਕੇ ਖੜੀ ਆ, ਉਹ ਖੜੀ ਆ ਅੰਮ੍ਰਿਤਸਰੀ ਨਾਨ ਤੇ, ਤੇ ਅੰਮ੍ਰਿਤਸਰੀ ਨਾਨ ਖਾ ਕੇ ਚੱਲਦੇ। ਰੋਲ ਤਕੜੇ ਵਾਲੀ ਹੋ ਗਈ ਵੀ ਆਪਾਂ ਨੇ ਕਿਹਾ ਤਾਂ ਨਾਨ ਹੈ ਵੀ ਨਾਨ, ਪਰ ਹੈ ਨਹੀਂ ਨਾਨ। ਅੰਮ੍ਰਿਤਸਰ ਵਾਲਿਆਂ ਦੇ ਨਾਮ ਹੀ ਖਰਾਬ ਹੋ ਰਿਹਾ ਹੈ। ਇਹ ਮੁੰਡੇ ਨੇ ਫਿਰ ਛੋਲੇ ਭਟੂਰੇ ਕਰਾ ਲਏ ਤੇ ਆਪਾਂ ਨਾਨ ਖਾਂਦੇ। ਅੰਮ੍ਰਿਤਸਰੀ ਨਾਨ ਖਾ ਲਏ ਤੇ ਦੋ ਦੋ ਗਲਾਸ ਰਾਇਤੇ ਦੇ ਪੀ ਲਏ, ਅੱਖਾਂ ਚੜ ਗਈਆਂ। ਅੱਗੇ ਜਾ ਕੇ ਕੋਈ ਚਾਹ ਵਾਲਾ ਲੱਭਦੇ ਤੇ ਮੌਸਮ ਵਧੀਆ ਹੋ ਗਿਆ, ਬੱਦਲਵਾਈ ਹੋ ਗਈ ਵੀ ਐਨ ਇੱਕ ਨੰਬਰ ਮਾਹੌਲ ਹੈ। ਹਾਂ ਵੀ ਚੋਪਰਾ ਕਾਇਮ ਹੈ।
ਪੂਰੀ ਘੈਂਟ ਗੱਲਬਾਤ।
ਤੇ ਮੁੰਡੇ ਨੇ ਦੋ ਨਾਨ ਖਾ ਲਏ, ਤੀਏ ਦਾ ਆਰਡਰ ਦੇ ਤਿਆ ਭਟੂਰੇ,
ਤੀਜਾ ਲੇਟ ਹੋ ਗਿਆ, ਫਿਰ ਆਪਾਂ ਮੰਗਾਇਆ ਨਹੀਂ।
ਤੇ ਫਿਰ ਮਨ ਸਮਝਾ ਲਿਆ ਤੀਆ ਭਟੂਰਾ ਕੈਂਸਲ ਕਰਤਿਆ, ਨਹੀਂ ਫਿਰ ਕੰਮ ਹੋਰ ਚੱਕਵਾਂ ਹੋ ਜਾਣਾ ਦਾ। ਤੇ ਮੌਸਮ ਇੱਕ ਨੰਬਰ ਹੈ, ਚੱਲਦੇ ਆਪਾਂ ਸਫ਼ਰ ਕੱਢੀਏ, ਆਪਣਾ ਥੋੜ੍ਹਾ ਹੀ ਸਫ਼ਰ ਹੈ। ਜਿਸ ਜਗ੍ਹਾ ਤੇ ਆਪਾਂ ਚਾਹ ਪੀਣ ਲਈ ਰੁਕੇ ਸੀਗੇ ਉੱਥੇ ਠੰਡੀ ਹਵਾ ਲੱਗ ਰਹੀ ਸੀ ਸਾਨੂੰ, ਤੇ ਜਦੋਂ ਥੋੜਾ ਅਸੀਂ ਅੱਗੇ ਆਏ, ਜ਼ਿਆਦਾ ਨਹੀਂ ਦੋ ਸੌ ਮੀਟਰ, ਤਾਂ ਇੱਧਰ ਮੀਂਹ ਪਿਆ ਹੋਇਆ, ਇੱਧਰ ਸਾਰਾ ਮਾਹੌਲ ਗਿੱਲਾ ਹੋਇਆ ਵਾ। ਇਹ ਬਣਿਆ ਕੀ ਆਏ ਹੈ, ਇਹ ਬਣਿਆ ਕੀ? ਮੈਂ ਕਿਹਾ ਉੱਧਰ ਧੁੱਪ ਤੀ ਆਪਣੇ ਕੋਲੋਂ ਹੈ
ਦੇਖ ਲਾ ਬਾਈ, ਰੱਬ ਦੇ ਰੰਗ ਆ। ਦੋ ਸੌ ਮੀਟਰ ਤੇ ਮੀਂਹ ਪੈ ਗਿਆ, ਇੱਕ ਕਣੀ ਵੀ ਨਹੀਂ ਡਿੱਗੀ ਦੋ ਸੌ ਮੀਟਰ ਤੇ।
ਵੀ ਇੱਕ ਕਣੀ ਵੀ, ਸਹੀ ਗੱਲ ਹੈ।
ਤੇ ਇੱਧਰ ਦੇਖ ਲਓ ਪਾਣੀ ਖੜਾ।
ਇੱਧਰ ਜਮਾਂ ਲਹਿਰਾਂ ਫੇਰਾਂ ਹੋਈਆਂ ਵੀਆਂ, ਪਾਣੀ ਪਾਣੀ ਚੱਲ ਰਿਹਾ। ਜੇ ਅਸੀਂ ਅੱਗੇ ਆ ਜਾਂਦੇ ਤਾਂ ਬੈਗ ਬੂਗ ਭਿੱਜ ਸਕਦੇ ਤੇ, ਪਰ ਅਸੀਂ ਉੱਥੇ ਰੁਕ ਗਏ, ਪਤਾ ਨਹੀਂ ਕਿਆ ਮਨ ਵਿੱਚ ਆਇਆ, ਚਾਹ ਪੀਣ ਲੱਗ ਗਏ। ਅੱਗੇ ਆ ਕੇ ਦੇਖਿਆ ਤਾਂ ਆਹ ਮਾਹੌਲ ਹੈ। ਪਿੱਛੇ ਨਾ ਕੁਝ ਟਾਈਮ ਤੋਂ ਆਵਾਜ਼ ਆ ਰਹੀ ਸੀ, ਮੈਨੂੰ ਲੱਗਿਆ ਪਹਿਲਾਂ ਮੱਡ ਗਾਰਡ ਦੀ ਹੈ, ਪਰ ਜਦ ਅੱਗੇ ਦੇਖਿਆ ਇਹ ਮਾਸ਼ੇ ਜੀ ਕੁਛ ਹੋਏ ਨੇ, ਤੇ ਜੇ ਇਹਨੂੰ ਕੱਢੂਗੇ ਤਾਂ ਹਵਾ ਨਿਕਲ ਜਾਣੀ। ਦੇਖਦੇ ਜਿੱਥੇ ਤੱਕ ਇਹਦੇ ਨਾਲ ਸਫ਼ਰ ਹੋਇਆ ਉੱਥੇ ਤੱਕ ਕਰਾਂਗੇ। ਮਿੱਤਰ ਆਪਣਾ ਅੱਗੇ ਲੰਘ ਗਿਆ, ਸਾਈਕਲ ਵਾਲਾ ਟਾਇਰ ਖੁੱਲ ਗਿਆ ਤੇ ਇਹ ਪਈ ਹੈ ਕਿੱਲ ਕੱਢੀ ਹੋਈ।
ਹੇਮਕੁੰਟ ਜਾਂਦੇ ਟਾਈਮ ਜਿਹੜਾ ਆਪਾਂ ਨੇ ਰਸਤਾ ਲਿਆ ਸੀਗਾ, ਉਹ ਆਪਾਂ ਨੇ ਪਿੱਛੇ ਛੱਡ ਤਿਆ ਤੇ ਆਪਾਂ ਇਸ ਟਾਈਮ ਨਵੇਂ ਰਸਤੇ ਸਫ਼ਰ ਕਰ ਰਹੇ ਹਾਂ। ਅੱਗੇ ਟੀ ਪੁਆਇੰਟ ਆਏਗਾ, ਉੱਥੋਂ ਲੈਫਟ ਹੋ ਜਾਂਗੇ। ਇਹ ਰਸਤਾ ਜਾ ਰਿਹਾ ਜੀ ਭੰਗਾਣੀ ਸਾਹਿਬ ਨੂੰ। ਅਗਰ ਹੁਣ ਤੱਕ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ, ਚੈਨਲ ਨਾਲ ਨਵੇਂ ਜੁੜੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਅੱਗੇ ਆਪਾਂ ਤਕਰੀਬਨ ਅੱਧੇ ਘੰਟੇ ਦੇ ਵਿੱਚ ਭੰਗਾਣੀ ਸਾਹਿਬ ਪਹੁੰਚ ਜਾਂਗੇ। ਤੇ ਇਹ ਜਿਹੜਾ ਆਪਣਾ ਸਾਥੀ ਆ ਨਾਲ, ਇਹ ਰਿਹਰਸਲ ਕਰਦਾ ਆ ਰਿਹਾ, ਇਹ ਵਲੌਗ ਨਹੀਂ ਬਣਾ ਰਿਹਾ, ਇਹ ਕੰਟੈਂਟ ਐਨ ਯਾਦ ਕਰੀ ਫਿਰ ਰਿਹਾ ਵੀ ਪ੍ਰੈਕਟਿਸ ਪੂਰੀ ਜ਼ੋਰਾਂ ਤੇ ਆ ਤੇ ਬੰਦਾ ਪੂਰਾ ਮੋਟੀਵੇਟ ਆ। ਤੇ ਮੈਂ ਹੈਰਾਨ ਇਹਦੇ ਤੋਂ, ਇਹ ਸਾਈਕਲ ਬਰਾਬਰ ਹੀ ਲਈ ਆ ਰਿਹਾ। ਆਪਣੇ ਕੋਲ ਤਾਂ ਚੱਲ ਗੇਅਰਾਂ ਵਾਲਾ ਏ, ਇਹ ਸਿੰਪਲ ਸਾਈਕਲ ਭਜਾ ਭਜਾ ਕੇ ਵੀ ਦੁਖੀ ਕਰਿਆ ਹੋਇਆ। ਠੀਕ ਹੈ ਜੋਬਰਾ, ਪੂਰੀ ਚੜ੍ਹਦੀ ਕਲਾ।
ਚੜ੍ਹਦੀ ਕਲਾ ਪੂਰੀ ਬਾਈ, ਪੂਰੀ ਐਨ ਪੂਰੇ ਮੋਟੀਵੇਟ ਆ ਆਪਾਂ
ਤੇ ਜਦ ਮੈਂ ਪੂਰਾ ਮੋਟੀਵੇਟ
ਬਾਈ। ਸੰਗਤਾਂ ਦਾ ਪਿਆਰ ਆ ਨਾਲ। ਤੁਸੀਂ ਜਿੰਨਾ ਮੈਨੂੰ ਮੋਟੀਵੇਟ ਕੀਤਾ ਹੈ ਰਾਹ 'ਚ ਮਿਲਣ ਵਾਲੀਆਂ ਸੰਗਤਾਂ, ਡੀਐਮ ਕਰ ਕਰਕੇ, ਕਾਲ ਕਰ ਕਰਕੇ, ਜਿੰਨਾ ਮੈਨੂੰ ਮੋਟੀਵੇਟ ਕਰਤਾ ਬਾਈ, ਸਾਈਕਲ ਤੇ ਮੋਢੇ ਤੇ ਰੱਖ ਕੇ ਚੜ੍ਹ ਜੂ ਮੈਂ।
ਹਾਂ ਹਾਂ ਸਹੀ ਗੱਲ ਹੈ ਵੀ ਸੰਗਤ ਬਹੁਤ ਹੌਸਲਾ ਦਿੰਦੀ ਹੈ, ਜਿੰਨੀ ਵੀ ਸੰਗਤ ਰਸਤੇ 'ਚ ਮਿਲਦੀ ਹੈ।
ਮਹਾਰਾਜ ਦੀ ਏਡੀ ਕਿਰਪਾ ਹੋਊ ਬਾਈ। ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਆਪਣਾ ਚੈਨਲ ਆ, ਅਜੇ ਛੋਟੇ ਤੋਂ ਸ਼ੁਰੂਆਤ ਕੀਤੀ ਆ, ਹਰ ਬੰਦਾ ਛੋਟੇ ਤੋਂ ਸ਼ੁਰੂਆਤ ਕਰਦਾ ਆ, ਬਟ ਤੁਸੀਂ ਸਪੋਰਟ ਕਰੋਗੇ, ਮਹਾਰਾਜ ਮਿਹਰ ਕਰੂ ਆਪਾਂ ਇਸ।
ਹਾਂ, ਜਦੋਂ ਮੈਂ ਇਹਨੂੰ ਪਹਿਲੀ ਵਾਰ ਦੇਖਿਆ ਤਾਂ ਮੈਨੂੰ ਇਹ ਲੱਗਿਆ ਵੀ ਇਹ ਮੁੰਡਾ ਨਾ ਤਰਨ ਤਾਰਨ ਵਾਲੀ ਸਾਈਡ ਤੋਂ ਹੋਏਗਾ, ਪਰ ਪਤਾ ਬਾਅਦ 'ਚ ਲੱਗਿਆ ਕਿ ਇਹ ਮੁੰਡਾ ਯੂਪੀ ਵਾਲੀ ਸਾਈਡ ਤੋਂ ਹੈ। ਬਿਜਨੌਰ ਹੋ ਗਿਆ, ਮੇਰਠ ਹੋ ਗਿਆ, ਇਹ ਸ਼ਹਿਰ ਇਹਨੂੰ ਲਾਗੇ ਪੈਂਦੇ ਨੇ। ਤੇ ਜਿੱਥੇ ਆ ਕੇ ਮਹਾਭਾਰਤ ਦਾ ਜਿਹੜਾ ਯੁੱਧ ਹੈ ਉਹ ਖਤਮ ਹੋ ਗਿਆ, ਤਾਂ ਇਹ ਉਹਦੇ ਲਾਗੇ ਦਾ ਹੀ ਰਹਿਣ ਵਾਲਾ ਹੈ। ਤੇ ਇੱਧਰ ਬਾਬਾ ਬੋਲ ਰਹੇ ਵੀ ਇਹ ਹੈਗੀਆਂ ਸੌ ਦੀਆਂ ਢਾਈ ਕਿਲੋ ਤੇ ਉਹ ਆ ਡੇਢ ਕਿਲੋ। ਪਰ ਆਪਣਾ ਜੀ ਕਰ ਰਿਹਾ ਤਾਂ ਕੁਝ ਠੰਡਾ ਜਿਹਾ ਪੀਏ। ਨਾਲ ਦੇ ਨੂੰ ਬੋਲੇ ਵੀ ਗੰਨੇ ਦਾ ਜੂਸ ਪੀ ਲੈਂਦੇ, ਉਹ ਕਹਿੰਦਾ ਗੰਨੇ ਵਾਲਾ ਰਸਤਾ ਆਪਾਂ ਨੇ ਪੀਣਾ ਨਹੀਂ ਹੈ। ਤੇ ਆਪਾਂ ਨੂੰ ਸਾਹਮਣੇ ਰੇਹੜੀ ਦਿਖ ਗਈ ਤੇ ਮਿੱਤਰ ਭੇਜ ਦਿੱਤਿਆ ਵੀ ਤੂੰ ਫੜ ਲਿਆ, ਉੱਥੇ ਧੁੱਪ ਬਹੁਤ ਹੈ, ਆਪਾਂ ਸ਼ਾਮਾਂ 'ਚ ਖੜ ਕੇ ਪੀ ਲੂੰਗੇ। ਇਹ ਸਾਈਕਲ ਖੜਾ ਮੁੰਡੇ ਦਾ, ਆਪ ਉਹ ਪਹੁੰਚਿਆ ਹੋਇਆ ਉੱਧਰ। ਹੁਣ ਇਹ ਨਹੀਂ ਪਤਾ ਵੀ ਸਾਹਮਣੇ ਵਾਲਾ ਇੱਧਰ ਨੂੰ ਗਲਾਸ ਦਊਂਗਾ ਜਾਂ ਨਹੀਂ ਦਊਂਗਾ, ਨਹੀਂ ਫਿਰ ਉਹ ਅੱਗੇ ਜਿਹੜੀ ਬੇਰੀ ਜੀ ਦਿਖ ਰਹੀ ਹੈ ਉੱਥੇ ਜਾ ਕੇ ਪੀ ਲੂੰਗੇ। ਹੱਦ ਹੋ ਗਈ ਯਾਰ, ਉਧਰੋਂ ਤੂੰ ਸਾਈਕਲ ਮੰਗਵਾ ਲਿਆ, ਹੁਣ ਲਾਈਟ ਵੀ ਚਲੇ ਗਈ। ਅੱਛਾ ਯਾਰ, ਪਪੀਤਾ ਬਨਾਨਾ ਮਿਕਸ ਕਰ ਦੇ, ਪਪੀਤਾ ਬਨਾਨਾ ਮਿਕਸ ਕਰ ਦੇ। ਆਹ ਕੀ ਕਰਵਾ ਲਿਆ?
ਹਾਂ,
ਕਿੰਨੀ ਦੇਰ ਆਏਗੀ?
ਅੱਛਾ, ਨਾ ਨਾ, ਉਹ ਚਲਾ ਲਈ ਉਹ ਮਸ਼ੀਨ। ਉੱਪਰ ਵਾਲੇ ਦੀ ਕਿਰਪਾ ਹੋ ਗਈ ਵੀ ਸਾਹਮਣੇ ਆਪਾਂ ਨੂੰ ਪੱਖਾ ਲੱਗਿਆ ਹੋਇਆ ਮਿਲ ਗਿਆ। ਪੱਖਾ ਚੱਲ ਗਿਆ ਹੁਣ। ਹੁਣ ਸੈੱਟ ਹੈ ਮੁੰਡਿਆ?
ਸੈੱਟ ਆ ਬਾਈ ਪੂਰਾ।
ਗਰਮੀ ਮੰਨਦਾ ਮੜੀ ਜੀ ਹੈ ਕਿ ਸੈੱਟ ਹੈ?
ਕੌਣ? ਗਰਮੀ ਗਰਮੀ ਬਈ ਹੈਗੀ ਆ ਯਾਰ, ਗਰਮੀ ਮਨਾਣੀ ਪੈਂਦੀ ਆ
ਬੰਦੇ ਨੂੰ ਕਿਹਾ ਗਿਆ ਤਾਂ ਬਣਾਣੇ ਨੂੰ, ਇਹਨੇ ਖਜੂਰਾਂ ਮਿਕਸ ਕਰਤੀਆਂ ਵੀ ਕੰਮ ਹੋਰ ਚੱਕਵਾਂ ਕਰਤੇ ਆ।
ਲੈ ਯਾਰ, ਕੰਮ ਸੈੱਟ ਹੋ ਜੂ ਜਮਾਂ ਯਾਰ ਅੱਜ ਗੱਲ।
ਤੇ ਆਪਾਂ ਸਾਢੇ ਤਿੰਨ ਵਜੇ ਇਸ ਗੁਰਦੁਆਰਾ ਸਥਾਨ ਤੇ ਪਹੁੰਚ ਗਏ। ਇਹ ਰੋਡ ਸਿੱਧਾ ਜਾ ਰਿਹਾ ਜੀ ਰਿਸ਼ੀਕੇਸ਼ ਨੂੰ, ਤੇ ਆਪਾਂ ਜਿਸ ਸਥਾਨ ਤੇ ਪਹੁੰਚੇ ਆ, ਇਸ ਗੁਰਦੁਆਰਾ ਸਾਹਿਬ ਦਾ ਜੋ ਨਾਮ ਹੈ ਉਹ ਆ ਜੀ ਗੁਰਦੁਆਰਾ ਸ਼੍ਰੀ ਵਿਸ਼ਰਾਮ ਘਾਟ, ਪਾਤਸ਼ਾਹੀ ਦਸਵੀਂ ਜੀ ਦਾ ਸਥਾਨ ਹੈ। ਪਰ ਅਗਰ ਮੈਂ ਇਸ ਗੁਰਦੁਆਰਾ ਸਾਹਿਬ ਦੀ ਗੱਲ ਕਰਾਂ, ਜਦੋਂ ਇੱਥੋਂ ਦੇ ਇਤਿਹਾਸ ਬਾਰੇ ਪਤਾ ਲੱਗਿਆ ਤਾਂ ਸਾਨੂੰ ਇੱਕ ਹੋਰ ਚੀਜ਼ ਦਾ ਪਤਾ ਚੱਲਿਆ ਵੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਤੀਸਰੀ ਉਦਾਸੀ ਦੇ ਟਾਈਮ ਗੁਰੂ ਨਾਨਕ ਦੇਵ ਜੀ ਆਏ, ਉਸ ਤੋਂ ਬਾਅਦ ਤਕਰੀਬਨ ਬਾਈ ਤੋਂ ਤੇਈ ਵਾਰ ਗੁਰੂ ਅਮਰਦਾਸ ਜੀ ਆਏ, ਤੇ ਗੁਰੂ ਗੋਬਿੰਦ ਸਿੰਘ ਜੀ ਜਦੋਂ ਪਾਂਉਟਾ ਸਾਹਿਬ ਤੋਂ ਅੱਗੇ ਜਾ ਰਹੇ ਸੀਗੇ ਦੇਹਰਾਦੂਨ ਵੱਲ, ਤਾਂ ਉਹਨਾਂ ਨੇ ਇੱਥੇ ਵਿਸ਼ਰਾਮ ਕਰਿਆ ਸੀਗਾ। ਇਸੇ ਕਰਕੇ ਇਹ ਮੇਨ ਸਥਾਨ ਹੈ, ਇਹ ਉਹ ਸਥਾਨ ਹੈ ਜਿੱਥੇ ਤਿੰਨ ਗੁਰੂ ਮਹਾਰਾਜ ਰੁਕੇ ਹੋਏ ਨੇ। ਆਪਾਂ ਰੁਕ ਕੇ ਨਿੱਕਰ ਪਾਈ ਹੋਈ ਹੈ, ਲੋਅਰ ਵਗੈਰਾ ਪਾ ਕੇ ਦਰਸ਼ਨ ਮੇਲੇ ਕਰਕੇ ਫਿਰ ਆਪਾਂ ਅੱਗੇ ਵੱਲ ਚੱਲਦੇ ਹਾਂ ਜੀ। ਜਿੱਦਾਂ ਜਿੱਦਾਂ ਸਫ਼ਰ ਦੀ ਸਮਾਪਤੀ ਹੋ ਰਹੀ ਹੈ, ਉਦਾਂ ਉਦਾਂ ਆਪਾਂ ਨੇ ਆਪਣੀ ਡਾਈਟ ਵਧਾਈ ਹੋਈ ਹੈ ਤੇ ਯੁੱਗ ਨੂੰ ਯੁੱਗ ਟੱਕਰਿਆ ਹੋਇਆ ਵੀ ਆਪਾਂ ਵੀ ਖਾਣ ਪੀਣ ਵਾਲੇ ਆ ਤੇ ਸਾਥੀ ਵੀ ਖਾਣ ਪੀਣ ਵਾਲਾ ਹੈ। ਉਹ ਹਲੇ ਅੰਦਰ ਮੱਥਾ ਟੇਕ ਰਿਹਾ ਤੇ ਆਪਾਂ ਨੇ ਬਾਹਰ ਆ ਕੇ ਇਹ ਕਰਵਾ ਲਿਆ ਪਹਿਲੇ। ਇਸ ਤੋਂ ਬਾਅਦ ਅੱਗੇ ਦੇਖਦੇ ਹਾਂ, ਜਾਂ ਤਾਂ ਸਿੱਧਾ ਪਾਂਉਟਾ ਸਾਹਿਬ ਜਾਵਾਂਗੇ ਜਾਂ ਫਿਰ ਭੰਗਾਣੀ ਸਾਹਿਬ ਜਾਵਾਂਗੇ। ਇੱਕ ਮਾਈਂਡ 'ਚ ਇਹ ਆ ਵੀ ਮੌਸਮ ਖਰਾਬ ਹੈ, ਪਾਂਉਟਾ ਸਾਹਿਬ ਚੱਲਦੇ, ਭੰਗਾਣੀ ਸਾਹਿਬ ਕੱਲ੍ਹ ਚਲੇ ਜਾਵਾਂਗੇ ਕਿਉਂਕਿ ਉਹ ਲਾਗੇ ਹੀ ਹੈ। ਜਿਸ ਰਸਤੇ ਤੇ ਇਸ ਟਾਈਮ ਆਪਾਂ ਸਫ਼ਰ ਕਰ ਰਹੇ ਹਾਂ, ਇਹ ਰਸਤਾ ਬਹੁਤ ਸ਼ਾਨਦਾਰ ਹੈ। ਸਾਹਮਣੇ ਪਹਾੜੀਆਂ, ਇੱਧਰ ਇਹ ਸਾਰਾ ਗੰਗਾ ਵਾਲਾ ਏਰੀਆ ਹੈ, ਰੋਡ ਇੱਕ ਨੰਬਰ ਹੈ। ਤੇ ਆਪਾਂ ਇਹ ਸਾਈਕਲ ਚਲਾ ਰਹੇ ਇਸ ਟਾਈਮ, ਤੇ ਆਪਣਾ ਸਾਥੀ ਬੋਲਦਾ ਵੀ ਯਾਰ ਮੈਂ ਟਰਾਈ ਲੈ ਕੇ ਦੇਖਣੀ ਹੈ, ਅਗਰ ਵਧੀਆ ਲੱਗਿਆ ਤਾਂ ਆਪਾਂ ਇਹ ਵਾਲਾ ਸਾਈਕਲ ਲੈ ਲੂਗੇ। ਤੇ ਮੈਨੂੰ ਇਹ ਤਾਂ ਵੀ ਯਾਰ ਜਿਹੜੇ ਬੰਦੇ ਸਿੰਪਲ ਸਾਈਕਲ ਚਲਾਉਂਦੇ ਉੱਥੇ ਕਿੰਨਾ ਕੁ ਜ਼ੋਰ ਲੱਗਦਾ, ਪਰ ਗੱਲ ਪ੍ਰੈਕਟਿਸ ਦੀ ਹੈ ਵੀ ਇਹ ਆਪਣੇ ਵੱਲ ਵਧੀਆ ਚੱਲ ਰਿਹਾ। ਬਸ ਹਾਂ ਹੀ ਹੈ ਵੀ ਰੇਹੜੀ ਮੈਂ ਖੱਬੇ ਨੂੰ ਖਿੱਚੀ ਜਾਂਦਾ, ਪਿੱਛੇ ਮੈਂ ਬਚ ਲਿਆ ਵੀ ਇਹ ਰੋੜਿਆਂ ਤੇ ਚੜ ਗਿਆ ਤਾਂ ਹੁਣ ਥੋੜਾ ਸੁਭਾਅ ਜਿਹਾ ਪੈ ਗਿਆ। ਸੀਟ ਇਹਦੀ ਬਹੁਤ ਕੰਫਰਟੇਬਲ ਹੈ ਤੇ ਆਪਾਂ ਟਰਾਈ ਕਰਦੇ ਹੁਣ ਅਗਲੀ ਯਾਤਰਾ ਨੂੰ ਐਦਾਂ ਦੀ ਉਹ ਸੀਟ ਲਵਾਈਏ। ਬਹੁਤ ਸ਼ਾਨਦਾਰ ਰਸਤਾ ਹੈ। ਤੇ ਆਪਣਾ ਸਾਥੀ ਉਹ ਖੜ ਗਿਆ ਸਾਹਮਣੇ, ਉਹ ਕਰ ਰਿਹਾ ਤਾਂ ਵੀ ਆਪਣੀ ਟੌਪ ਸਪੀਡ ਕਿਆ ਰਹੂਗੀ, ਟੌਪ ਸਪੀਡ ਚੈੱਕ ਕਰ ਰਿਹਾ। ਤਾਂ ਹੁਣ ਜਾ ਕੇ ਕੋਲ ਪੁੱਛਦੇ ਜੇ ਸੁੱਖ ਸ਼ਾਂਤੀ ਹੋਈ ਵੀ ਭਾਈ ਕਿੰਨੀ ਕੁ ਸਪੀਡ ਨਿਕਲੀ ਹੈ। ਸਾਹਮਣੇ ਬੰਗਲਿਆਂ ਵਾਲਾ ਹਿਸਾਬ ਕਿਤਾਬ ਹੈ ਕੁਛ, ਪਰ ਬੰਗਲੇ ਹੈ ਨਹੀਂ ਇਹ, ਇਹ ਜਾਨਵਰ ਕੁਛ ਹੋਰ ਲੱਗ ਰਹੇ ਮੈਨੂੰ।
ਉਹ ਸਾਹਮਣੇ ਵਾਲੇ ਰਸਤੇ ਨੂੰ ਆਪਾਂ ਆਏ ਤੇ ਵਾਪਸੀ ਇੱਧਰ ਦੀ ਕਰ ਰਹੇ ਹਾਂ, ਕਿਉਂਕਿ ਇੱਧਰ ਇੱਕ ਦੋ ਇਤਿਹਾਸਕ ਸਥਾਨ ਹੈ। ਹਾਂਜੀ, ਕਿੰਨੀ ਆਈ ਟੌਪ ਸਪੀਡ?
ਭਰਾਵਾ, ਲੱਤਾਂ ਕੰਬਣ ਲਾਤੀਆਂ।
ਟੌਪ ਸਪੀਡ ਕਿੰਨੀ ਆਈ?
ਸੈਂਤੀ ਤੱਕ ਗਿਆ ਬਸ।
ਬਸ ਸੈਂਤੀ ਤੱਕ। ਜਾਓ ਭਰਾਵਾ।
ਬਸ।
ਇਸ ਟਾਈਮ ਜਿਹੜਾ ਆਪਣਾ ਸਫ਼ਰ ਚੱਲ ਰਿਹਾ, ਆਪਾਂ ਉੱਤਰਾਖੰਡ ਵਿੱਚੋਂ ਨਿਕਲ ਕੇ ਹਿਮਾਚਲ ਦੇ ਵਿੱਚ ਐਂਟਰ ਹੋ ਗਏ ਤੇ ਇੱਥੋਂ ਭੰਗਾਣੀ ਸਾਹਿਬ ਰਹਿ ਗਿਆ ਜੀ ਅੱਠ ਕਿਲੋਮੀਟਰ। ਤੇ ਹੁਣੇ ਆਪਾਂ ਜਿਹੜਾ ਏਰੀਆ ਪਿੱਛੇ ਦੇਖ ਕੇ ਹਟੇ ਆ, ਉਹ ਵੈਟਲੈਂਡ ਦਾ ਏਰੀਆ ਹੈ। ਅੱਗੇ ਇਹਨਾਂ ਨੇ ਥੋੜਾ ਘੁੰਮਣ ਫਿਰਨ ਵਾਲਾ ਸੈਰ ਸਪਾਟੇ ਵਾਲੀ ਜਗ੍ਹਾ ਬਣਾਈ ਵੀ ਹੈ, ਕਿਸ਼ਤੀਆਂ ਵਗੈਰਾ ਛੱਡੀਆਂ ਵੀ ਆ, ਇੱਕ ਪਾਰਕ ਜੀ ਬਣਾਈ ਹੋਈ ਹੈ ਤੇ ਐਦਾਂ ਹੀ ਚੀਜ਼ਾਂ ਲੋਕੀ ਇੱਥੇ ਦੇਖਣ ਆਉਂਦੇ ਨੇ। ਸਮਾਂ ਹੋਣ ਵਾਲਾ ਜੀ ਤਕਰੀਬਨ ਪੰਜ ਵਜੇ ਦਾ, ਦਸ ਕੁ ਮਿੰਟ ਰਹਿ ਗਏ ਤੇ ਆਪਾਂ ਪੁਲ ਦੇ ਉੱਤੇ ਪਹੁੰਚ ਗਏ ਤੇ ਸਾਹਮਣੇ ਸਕਰੀਨ ਦੇ ਉੱਤੇ ਤੁਹਾਨੂੰ ਗੁਰਦੁਆਰਾ ਸਾਹਿਬ ਦਿਖ ਰਿਹਾ। ਤੇ ਅੱਜ ਮੈਨੂੰ ਲੱਗਦਾ ਵੀ ਕੋਈ ਮੰਡੀ ਵਗੈਰਾ ਲੱਗੀ ਹੋਈ ਹੈ, ਤਾਂ ਇੱਥੇ ਤੰਬੂ ਹੀ ਤੰਬੂ ਲੱਗੇ ਹੋਏ ਨੇ ਤੇ ਖੁਸ਼ੀ ਹੋ ਰਹੀ ਹੈ ਕਿ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ। ਜਾਣਾ ਸੀਗਾ ਆਪਣੇ ਭੰਗਾਣੀ ਸਾਹਿਬ, ਪਰ ਆਪਾਂ ਨੂੰ ਰਸਤੇ ਵਿੱਚ ਇੱਕ ਦੋ ਵੀਰ ਮਿਲੇ, ਉਹਨਾਂ ਦਾ ਕਹਿਣਾ ਸੀਗਾ ਵੀ ਤੁਸੀਂ ਸਵੇਰੇ ਜਾਇਓ, ਹੁਣ ਜਾ ਕੇ ਆਪਣੀ ਰੈਸਟ ਕਰੋ ਉੱਥੇ ਤੇ ਸਵੇਰੇ ਜਲਦੀ ਨਿਕਲ ਜਿਓ, ਕਿਉਂਕਿ ਇੱਥੋਂ ਵੀਹ ਕੁ ਕਿਲੋਮੀਟਰ ਦਾ ਸਫ਼ਰ ਹੈ। ਥੋੜ੍ਹੀਆਂ ਚੜ੍ਹਾਈਆਂ ਹੈਗੀਆਂ, ਪਰ ਆਪਾਂ ਪਹੁੰਚ ਜਾਂਗੇ। ਤੇ ਸਾਹਮਣੇ ਗੇਟ ਹੈ ਹਿਮਾਚਲ ਦਾ, ਉੱਥੋਂ ਲੈਫਟ ਹੋ ਕੇ ਆਪਾਂ ਸਿੱਧਾ ਗੁਰਦੁਆਰਾ ਸਾਹਿਬ। ਪਿਛਲੇ ਤਕਰੀਬਨ ਤਿੰਨ ਕਿਲੋਮੀਟਰ ਤੋਂ ਆਪਣੇ ਨਾਲ ਇੱਕ ਵੀਰ ਆ ਰਿਹਾ ਸੀਗਾ। ਇਹ ਵੀਰ ਹੈ ਜੀ, ਐਕਟਿਵਾ ਦੇ ਨਾਲ ਆਇਆ ਤੇ ਇਸਨੇ ਰਸਤਾ ਦੱਸਿਆ। ਇਹ ਆਪਣਾ ਭਰਾ ਆਪਣੇ ਨਾਲ ਹੀ ਹੈ। ਤੇ ਆਪਣਾ ਕਿਆ ਨਾਮ ਹੈ ਜੀ?
ਅਨੁਜ ਸ਼ਰਮਾ।
ਅਨੂ ਸ਼ਰਮਾ। ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਪੌਂਟਾ ਹੀ ਦੇ ਹੈਗੇ।
Paonta ਸਾਹਿਬ ਦੇ ਰਹਿਣ ਵਾਲੇ ਆ। ਤੇ ਇਹ ਵੀਰ ਬੋਲ ਰਿਹਾ ਇੱਥੇ ਇੱਕ ਫੇਮਸ ਜੂਸ ਵਾਲਾ ਹੈ, ਇਹ ਜੂਸ ਪਿਲਾਉਣ ਲਈ ਬੋਲ ਰਿਹਾ, ਪਰ ਆਪਣਾ ਇੱਕ ਲੁਧਿਆਣੇ ਵਾਲਾ ਮਿੱਤਰ ਬਹੁਤ ਟਾਈਮ ਤੋਂ ਵੇਟ ਕਰ ਰਿਹਾ ਤੇ ਆਪਾਂ ਵੀਰ ਤੋਂ ਆਗਿਆ ਲੈ ਕੇ ਫਿਰ ਅੱਗੇ ਚੱਲਦੇ। ਵੀਰ ਦਾ ਬਹੁਤ ਬਹੁਤ ਧੰਨਵਾਦ, ਇਹਨੇ ਰਾਹ ਵਗੈਰਾ ਦੱਸਿਆ।
ਕੋਈ ਗੱਲ ਨਹੀਂ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਸਾਹਿਬ ਪਹੁੰਚ ਕੇ ਸਾਹਮਣੇ ਕਮਰੇ ਮਿਲ ਰਹੇ ਆ, ਉੱਥੇ ਆਪਾਂ ਨੇ ਕਮਰੇ ਦਾ ਪਤਾ ਕਰਿਆ ਤਾਂ ਉਹ ਆਪਣੀ ਜਗ੍ਹਾ ਸਹੀ ਨੇ। ਉਹ ਕਹਿੰਦੇ ਸਾਡੇ ਕੋਲੇ ਫੈਮਿਲੀ ਦੇ ਲਈ ਹਾਲ ਹੈ, ਅਗਰ ਤੁਸੀਂ ਦਸ ਜਣੇ ਹੋ, ਪੰਦਰਾਂ ਜਣੇ ਹੋ, ਵੀਹ ਜਣੇ ਹੋ, ਪਰ ਦੋ ਜਣਿਆਂ ਲਈ ਨਹੀਂ ਹੈ। ਫਿਰ ਆਪਾਂ ਨੇ ਆਪਣੇ ਇੱਧਰ ਸਾਈਕਲ ਲੌਕ ਕਰਤੇ ਤੇ ਉਸ ਤੋਂ ਬਾਅਦ ਹਾਲ ਦੇ ਵਿੱਚ ਆਪਾਂ ਨੂੰ ਜਗ੍ਹਾ ਮਿਲ ਗਈ। ਹਾਲ ਇਸ ਟਾਈਮ ਖਾਲੀ ਹੈ, ਹੌਲੀ ਹੌਲੀ ਹਾਲ ਵੱਧ ਜਾਏਗਾ, ਉੱਥੇ ਸੰਗਤ ਵਧਣੀ ਸਟਾਰਟ ਹੋ ਜਾਏਗੀ, ਤਾਂ ਆਪਾਂ ਜਲਦੀ ਜਾ ਕੇ ਇੱਕ ਛੋਟੀ ਜਿਹੀ ਥਾਂ ਤੇ ਆਪਣੇ ਬੈਗ ਵਗੈਰਾ ਰੱਖ ਦਈਏ, ਇਸ਼ਨਾਨ ਵਗੈਰਾ ਕਰੀਏ ਤੇ ਵੀਡੀਓ ਦੀ ਕਰਦੀ ਇੱਥੇ ਸਮਾਪਤੀ। ਅਗਰ ਚੈਨਲ ਨਾਲ ਨਵੇਂ ਜੁੜੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ, ਯਾਰਾਂ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਕੱਲ੍ਹ ਜੀ ਨਵੇਂ ਰਾਹਾਂ ਉੱਤੇ। ਧੰਨਵਾਦ ਜੀ।